ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਕਿ ਜਦੋਂ ਅਰਵਿੰਦ ਕੇਜਰੀਵਾਲ ਈਡੀ ਨੇ ਚੱਕ ਲਿਆ, ਉਦੋਂ ਬਾਅਦ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਜਾਂ ਆਮ ਆਦਮੀ ਪਾਰਟੀ ਹੈ ਪੰਜਾਬ ਦੇ ਵਿੱਚ, ਉਨੀ ਸਰਗਰਮ ਨਹੀਂ ਰਹੀ, ਜ਼ਿਆਦਾ ਦਿੱਲੀ ਤੇ ਉਹਨਾਂ ਦੀਆਂ ਜਿਹੜੀਆਂ ਨੇ ਸਰਗਰਮੀਆਂ ਨੇ ਕੇਂਦਰਿਤ ਹੋ ਗਈਆਂ ਨੇ। ਜੋ ਚੋਣ ਕੈਂਪੇਨ ਵੀ ਕੁਝ ਜਿਹੜੇ ਉਮੀਦਵਾਰਾਂ ਨੇ ਚਲਾਈ ਸੀ, ਜੋ ਉਮੀਦਵਾਰ ਇਹਨਾਂ ਨੇ ਅੱਠ ਐਲਾਨ ਦਿੱਤੇ ਸੀ, ਉਹ ਵੀ ਉਹਨਾਂ ਦੀ ਠੱਪ ਹੋ ਕੇ ਰਹਿ ਗਈ ਆ ਚੋਣ ਮੁਹਿੰਮ। ਕੀ ਲੱਗਦਾ ਕਿ ਕੇਜਰੀਵਾਲ ਦੀ ਜੋ ਗ੍ਰਿਫਤਾਰੀ ਆ, ਇਹਦਾ ਅਸਰ ਪੰਜਾਬ ਦੀ ਸਿਆਸਤ ਉੱਤੇ ਕਿੰਨਾ ਕੁ ਪਏਗਾ?
ਦੇਖੋ ਖੋਖਰ ਸਾਹਿਬ, ਮੇਰੇ ਵੱਲੋਂ ਬਹੁਤ ਓਪਨਲੀ ਲਿਖਿਆ ਗਿਆ, ਕਈ ਕਈ ਸਾਡੇ ਨਿਊਜ਼ ਪੇਪਰਸ ਦੇ ਵਿੱਚ ਵੀ ਇਹ ਖਬਰ ਜਿਹੜੀ ਹੈਗੀ ਉਹ ਕਾਫੀ ਡਿਟੇਲ ਵਿੱਚ ਲੱਗੀ ਹੋਈ ਸੀ। ਮੈਂ ਲਿਖਿਆ ਹੋਇਆ ਸੀਗਾ ਕਿ ਦਿੱਲੀ ਦੇ ਹਾਲਾਤ ਪੰਜਾਬ ਦੀ ਜ਼ਬਾਨੀ। ਭਾਵੇਂ ਸਾਨੂੰ ਇਸ ਗੱਲ ਦਾ ਨਹੀਂ ਪਤਾ ਅਜੇ ਤੱਕ ਕਿ ਜਾਂ ਪਤਾ ਹੈਗਾ, ਲੇਕਿਨ ਅਸੀਂ ਉਸ ਨੂੰ ਸ਼ੋਰਟੀ ਨਾਲ ਨਹੀਂ ਕਹਿ ਸਕਦੇ ਕਿ ਦਿੱਲੀ ਦੇ ਵਿੱਚ ਕੀ ਕੁਝ ਵਾਪਰ ਰਿਹਾ ਹੈ। ਜਾਂ ਜਿਵੇਂ ਸ਼ਰਾਬ ਘੁਟਾਲੇ ਦੀ ਗੱਲ ਹੋਈ ਹੈ, ਉਹ ਜਲ ਬੋਰਡ ਦੇ ਘੁਟਾਲੇ ਦੀ ਗੱਲ ਹੋ ਰਹੀ ਸੀ, ਮੁਹੱਲਾ ਕਲੀਨਿਕ ਨਹੀਂ ਚੱਲ ਰਹੇ ਉਹਨਾਂ ਦੇ, ਐਜੂਕੇਸ਼ਨ ਦੇ ਵਿੱਚ ਬਹੁਤੇ ਸਾਰੇ ਉਹਨਾਂ ਦੇ ਸਕੂਲ ਖਾਲੀ ਪਏ ਹੋਏ ਆ, ਕੁਝ ਵੀ ਜੋ ਜੋ ਵੀ ਉੱਥੇ ਹੋਇਆ, ਪੋਲੂਸ਼ਨ ਦਾ ਬਹੁਤ ਵੱਡਾ ਰੋਲ ਹੈ, ਨਾਲ ਜਮਨਾ ਸੀਗੀ ਉਸ ਦੀ ਸਫਾਈ ਦਾ ਬਹੁਤ ਵੱਡਾ ਰੋਲਾ ਸੀਗਾ। ਪਰ ਇਹ ਸਾਰੀਆਂ ਗੱਲਾਂ ਜਦੋਂ ਅਸੀਂ ਪੰਜਾਬ ਦੇ ਵਿੱਚ ਦੇਖਦੇ ਹਾਂ, ਜਿਸ ਢੰਗ ਦੇ ਨਾਲ ਹੁਣ ਦੀ ਘੜੀ ਇੱਕ ਲੇਟੈਸਟ ਇੱਕ ਸੋਸ਼ਲ ਵਰਕਰ ਨੇ ਇੱਕ ਵੀਡੀਓ ਐਕਸਾਈਜ਼ ਪਾਲਿਸੀ ਤੇ ਨਹੀਂ ਪਾਈ, ਲੇਕਿਨ ਪੰਜਾਬ ਦੇ ਵਿੱਚ ਜਿਹੜੀ ਸ਼ਰਾਬ ਜਿਹੜੀ ਵਿਕਦੀ ਆ ਉਹ ਕਿੰਨੀ ਮਹਿੰਗੀ ਵਿਕਦੀ ਹੈ, ਤੇ ਉਹ ਉਹਨੇ ਤਾਂ ਬਹੁਤ ਵੱਡਾ ਜਿਹੜਾ ਹੈਗਾ ਉਹ ਘੁਟਾਲੇ ਦੀ ਗੱਲ ਕੀਤੀ ਹੈ। ਇਹ ਗੱਲ ਠੀਕ ਹੈ ਕਿ ਉਹਦੇ ਤੇ ਮਿਨੀਮਮ ਪ੍ਰਾਈਸ ਲਿਖੀ ਹੁੰਦੀ ਹੈ ਸ਼ਰਾਬ ਦੀ, ਤੇ ਉਹ ਉਸ ਤੋਂ ਤਕਰੀਬਨ ਡੇਢ ਦੋ ਗੁਣਾ ਜਿਹੜੀ ਹੈਗੀ ਆ ਉਹ ਸ਼ਰਾਬ ਦਾ ਰੇਟ ਜਿਹੜਾ ਹੈਗਾ ਉਸਨੇ ਪੂਰਾ ਕੱਢ ਕੇ ਡਿਟੇਲ ਦੱਸੀ ਵਿੱਚ ਇਹ ਕਿਵੇਂ ਹੋਇਆ। ਇਸੇ ਤਰ੍ਹਾਂ ਬਲਕਿ ਪਾਲਿਸੀ ਤਾਂ ਉਹੀ ਹੈ ਜਿਹੜੀ ਫਿਰ ਸੈਂਟਰ ਤੋਂ ਆਈ ਸੀ, ਉੱਥੇ ਤਾਂ ਫਿਰ ਵਾਪਸ ਭੱਜ ਗਏ ਸੀਗੇ, ਤੇ ਇੱਥੇ ਹੁਣ ਇਸੇ ਕਰਕੇ ਮੰਨਿਆ ਜਾ ਰਿਹਾ ਕਿ ਪੰਜਾਬ ਜਿਹੜਾ ਹੈਗਾ ਇੱਥੇ ਦੇ ਜਿੰਨੇ ਲੀਡਰ ਹੈਗੇ ਆ ਉਹਨਾਂ ਨੂੰ ਵੀ ਇਸ ਗੱਲ ਦਾ ਫਿਕਰ ਪਿਆ ਹੋਇਆ ਕਿ ਜੇ ਉਸੇ ਐਕਸਾਈਜ਼ ਪਾਲਿਸੀ ਦੇ ਅੰਡਰ ਉੱਥੇ ਉਹਨਾਂ ਦੇ ਸਾਰੇ ਵੱਡੇ ਲੀਡਰਸ ਜਿਹੜੇ ਹੈਗੇ ਨੇ, ਬਲਕਿ ਸਾਰੇ ਗਏ ਹੁਣ ਤਾਂ ਤਕਰੀਬਨ, ਹੋਰ ਨੀਚੇ ਤਾਂ ਕੁਝ ਵੀ ਨਹੀਂ ਰਹਿ ਗਿਆ, ਨੀਚੇ ਦੇ ਉਹ ਵਰਕਰਸ ਨੇ ਜਿਹੜੇ ਪਾਲਿਸੀ ਮੇਕਰ ਸੀਗੇ ਜਾਂ ਜੋ ਇਹਨਾਂ ਦੀ ਸੀ ਸੀ ਉਹ ਤਾਂ ਗਈ, ਉਹਦੇ ਚ ਤਾਂ ਫਿਰ ਸਾਰੇ ਜਿਹੜੀ ਹੈਗੀ ਹੈ ਉਹ ਉਹ ਅੰਦਰ ਚਲੇ ਗਏ, ਜਿਹਦੇ ਚ ਸਭ ਤੋਂ ਵੱਡਾ ਜਿਹੜਾ ਹੈਗਾ ਉਹ ਕੇਜਰੀਵਾਲ। ਕਿੰਨਾ ਗਲਤ ਕਿੰਨਾ ਠੀਕ ਹੈ ਤਾਂ ਹੁਣ ਕੋਰਟ ਡਿਸਾਈਡ ਕਰੇਗੀ, ਸਾਡੇ ਡਿਸਾਈਡ ਕਰਨ ਵਾਸਤੇ ਨਹੀਂ।
ਪੰਜਾਬ ਦੇ ਮਾਮਲੇ 'ਚ ਜੇ ਆਪਾਂ ਗੱਲ ਕਰ ਲਈਏ, ਪੰਜਾਬ ਦੇ ਵਿੱਚ ਹੋ ਸਕਦਾ ਹੈ ਚੋਣ ਫੰਡ ਇਹਨਾਂ ਨੇ ਡਾਇਰੈਕਟ ਨਾ ਲਿਆ ਹੋਵੇ, ਟ੍ਰਾਂਜੈਕਸ਼ਨਾਂ ਹੋਈਆਂ ਹੋਣ ਪਾਰਟੀ ਦੇ ਨਾਂ ਤੇ, ਜਿਸ ਤਰ੍ਹਾਂ ਬੀਜੇਪੀ ਨੇ ਉਸੇ ਬੰਦੇ ਤੋਂ ਚੋਣ ਫੰਡ ਲੈ ਲਿਆ ਜਿਹਦੀ ਉਹ ਸ਼ਰਾਬ ਕੰਪਨੀ ਆ, ਹੋ ਸਕਦਾ ਇਸ ਪੱਖੋਂ ਇਹਨਾਂ ਦਾ ਬਚਾਅ ਰਹਿ ਜੇ। ਪਰ ਵੱਡੀ ਗੱਲ ਇਹ ਹੈ ਕਿ ਇੱਕ ਸਵਾਲ ਵਾਰ-ਵਾਰ ਲੋਕ ਕਰਦੇ ਨੇ ਕਿ ਅਰਵਿੰਦ ਕੇਜਰੀਵਾਲ ਕੀ ਜੇਲ੍ਹ ਵਿੱਚੋਂ ਸਰਕਾਰ ਚਲਾ ਸਕਦਾ ਹੈ? ਇਹ ਅਜੀਬ ਲੱਗਦਾ ਹੈ। ਭਗਵੰਤ ਮਾਨ ਨੇ ਵੀ ਬਿਆਨ ਦਿੱਤਾ ਸੀ ਕੱਲ ਪਰਸੋਂ ਕਿ ਕੋਰਟ ਦੇ ਵਿੱਚ ਅਸੀਂ ਅਪੀਲ ਕਰਾਂਗੇ ਕਿ ਅਰਵਿੰਦ ਕੇਜਰੀਵਾਲ ਦਾ ਜਿਹੜਾ ਦਫ਼ਤਰ ਹੈ ਜੇਲ੍ਹ ਦੇ ਵਿੱਚ ਬਣਾਇਆ ਜਾਵੇ। ਹਾਸੋਹੀਣੀਆਂ ਗੱਲਾਂ ਨਜ਼ਰ ਆਉਂਦੀਆਂ ਨੇ। ਇਹ ਐਡੀ ਇੱਕ ਪਾਸੇ ਆਪਾਂ ਕਹਿੰਦੇ ਡੈਮੋਕ੍ਰੇਸੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆਮ ਬੰਦੇ ਦੀ ਸਰਕਾਰ ਆ, ਫਿਰ ਸੀਐਮ ਤੁਸੀਂ ਉਹੀ ਰੱਖਣਾ ਜਿਹੜਾ ਜੇਲ੍ਹ ਦੇ ਵਿੱਚ ਠੋਕਤਾ ਅਗਲਿਆਂ ਨੇ। ਕੀ ਕਹਿਣਾ ਚਾਹੋਗੇ ਕਿ ਇਹਨਾਂ ਨੂੰ ਫਿਰ ਜਿਸ ਤਰ੍ਹਾਂ ਖੋਪੇ ਦੀਆਂ ਠੂਠੀਆਂ ਲੱਗੀਆਂ ਹੁੰਦੀਆਂ ਨੇ ਕੋਹਲੂ ਵਾਲੇ ਬੈਲ ਤੇ, ਉਹੀ ਇੱਕੋ ਹੀ ਬੰਦਾ ਨਜ਼ਰ ਆਉਂਦਾ, ਇਹਦੇ ਬਾਰੇ ਕੀ ਕਹੋ?
ਖੋਖਰ ਸਾਹਿਬ, ਇਹ ਤੁਸੀਂ ਜੇ ਆਪਾਂ ਕੱਲੀ ਉਹਨਾਂ ਦੀ ਜੇਲ੍ਹ ਦੀ ਗੱਲ ਕਰਨ ਤੋਂ ਪਹਿਲਾਂ ਵੀ ਆਪਾਂ ਦੇਖੀਏ ਕਿ ਜੋ ਇਹ ਲੋਕ ਜਿਹੜੇ ਹੈਗੇ ਨੇ ਚੋਣਾਂ ਜਿੱਤਣ ਤੋਂ ਪਹਿਲਾਂ ਜੋ ਕੁਛ ਵੀ ਬੋਲਦੇ ਰਹੇ ਨੇ, ਸੌ ਪਰਸੈਂਟ ਉਸ ਦੇ ਉਲਟ ਜਿਹੜਾ ਹੈਗਾ ਉਹ ਚੱਲ ਰਹੇ ਨੇ। ਵੱਡੀਆਂ ਵੱਡੀਆਂ ਇਹਨਾਂ ਦੇ ਕੋਲ ਗੱਡੀਆਂ ਨੇ, ਉਹੀ ਟੂੰ ਟਾਂ ਇਹਨਾਂ ਦੇ ਮਗਰ ਫੈਮਲੀਜ਼ ਦੇ ਮਗਰ ਘੁੰਮਦੀ ਹੈ, ਜਹਾਜ਼ ਤੋਂ ਇਹ ਉਤਰਨ ਨੂੰ ਤਿਆਰ ਨਹੀਂ, ਸ਼ੀਸ਼ ਮਹਿਲਾਂ ਦੇ ਵਿੱਚ ਇਹ ਇਹ ਰਹਿੰਦੇ ਆ, ਆਪਣੇ ਆਪ ਨੂੰ ਪੰਜਾਬ ਨੂੰ ਲੁਟਾ ਕੇ ਤੇ ਉਹ ਦੂਸਰੇ ਦੇ ਹੱਥ ਫੜਾ ਰਹੇ ਆ। ਅੱਜ ਇਹ ਗੱਲ ਸੌ ਪਰਸੈਂਟ ਪੱਕੀ ਹੋ ਗਈ ਕਿ ਪੰਜਾਬ ਦੇ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਹੈ ਕਿ ਬਾਨਵੇਂ ਐਮ ਐਲ ਏ ਜਿਹੜੇ ਨੇ ਉਹ ਹੁਣ ਦਿੱਲੀ ਜਾ ਕੇ ਜੋ ਸੜਕਾਂ ਦੇ ਉੱਤੇ ਇਹ ਲੇਟਦੇ ਨੇ, ਜਦੋਂ ਕਿ ਇੱਥੇ ਇਹ ਕਹਿੰਦੇ ਸੀਗੇ ਕਿ ਸੜਕਾਂ ਦੇ ਉੱਤੇ ਤੁਸੀਂ ਕਿਉਂ ਜਿਹੜੇ ਬੈਠੇ ਹੋ, ਜਿਹੜੇ ਬੰਦੇ ਇੱਥੇ ਫੜੇ ਜਾਂਦੇ ਸੀਗੇ। ਸਿਮਿਲਰਲੀ ਜਿਹੜਾ ਇਹ ਐਥਿਕਸ ਇਹ ਗੱਲ ਕਹਿੰਦੇ ਨੇ, ਜਿਹਦੇ ਵਿੱਚ ਕੇਜਰੀਵਾਲ ਬਹੁਤ ਜ਼ਿਆਦਾ ਜਦੋਂ ਦੋ ਹਜ਼ਾਰ ਬਾਰਾਂ ਚ ਇਹ ਅੰਨਾ ਹਜ਼ਾਰੇ ਦੀ ਜੋ ਵੀ ਮੂਵਮੈਂਟ ਚੱਲੀ ਤੇ ਉਹਦੇ ਵਿੱਚ ਕਹਿੰਦੇ ਸੀ ਸਭ ਤੋਂ ਪਹਿਲਾਂ ਲੋਕਪਾਲ, ਅੱਜ ਲੋਕਪਾਲ ਕਿੱਥੇ ਹੈ ਵਿੱਚ ਜਿਹੜੀ ਹੈਗੀ ਹੈ। ਦੂਸਰਾ ਉੱਥੇ ਹੈਗਾ ਕਿ ਇਹ ਐਥਿਕਸ ਦੀਆਂ ਗੱਲਾਂ ਕਰਦੇ ਸੀ ਤੇ ਅੱਜ ਐਥਿਕਸ ਕਿੱਥੇ ਨੇ ਕਿ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੈਠਾ ਹੈ, ਜਦੋਂ ਉਸਨੇ ਕੋਰਟ ਦੇ ਕਹਿਣ ਦੇ ਉੱਤੇ ਕਾਨੂੰਨ ਨੇ ਉਸਨੂੰ ਫੜ ਕੇ ਅੰਦਰ ਕਰ ਲਿਆ, ਤੁਹਾਡੇ ਕੋਲ ਭਾਵੇਂ ਕਨਸਟੀਟਿਊਸ਼ਨਲੀ ਇਹ ਗੱਲ ਠੀਕ ਹੈਗਾ ਕਿ ਡਿਸਕਸ ਹੋ ਰਹੀ ਹੈ ਕਿ ਕਦੀ ਕਿਸੇ ਨੇ ਸੋਚਿਆ ਹੀ ਨਹੀਂ ਹੋਣਾ ਕਿ ਇੱਕ ਸਿਟਿੰਗ ਚੀਫ ਮਿਨਿਸਟਰ ਜਿਹੜਾ ਹੈਗਾ ਉਹਨੂੰ ਜੇਲ੍ਹ 'ਚ ਕਰ ਦਿੱਤਾ ਜਾਏਗਾ ਜਾਂ ਜੇਲ੍ਹ 'ਚ ਹੋ ਜਾਏਗਾ, ਜੋ ਵੀ ਜੋ ਆਪਾਂ ਮਰਜ਼ੀ ਕਹੀਏ, ਉਹਦਾ ਕੋਰਟ ਨੇ ਡਿਸਾਈਡ ਕਰਨਾ ਵੀ ਇਹ ਠੀਕ ਢੰਗ ਨਾਲ ਹੋਇਆ ਜਾਂ ਨਹੀਂ ਹੋਇਆ, ਲੇਕਿਨ ਜੇਲ੍ਹ ਦੇ ਵਿੱਚ ਤਾਂ ਹੈ ਇਸ ਤੇ ਉੱਥੋਂ ਬੈਠੇ ਤੁਸੀਂ ਸਰਕਾਰ ਚਲਾਓਗੇ, ਇਹ ਕਿਵੇਂ ਪੋਸੀਬਲ ਹੈ ਵਿੱਚ ਜਾ ਕੇ? ਨਾਲੇ ਦੂਸਰੀ ਇਹ ਹੈਗੀ ਹੈ ਕਿ ਇਹ ਇਕੱਲਾ ਐਥਿਕਸ ਹੀ ਨਹੀਂ ਹੈ ਖੋਖਰ ਸਾਹਿਬ, ਇਹ ਜੇਲ੍ਹ ਮੈਨੂਅਲ ਜਿਹੜਾ ਹੈਗਾ ਉਹ ਵੀ ਤੁਹਾਨੂੰ ਅਲਾਉ ਨਹੀਂ ਕਰਦਾ ਕਿ ਤੁਸੀਂ ਅੰਦਰ ਬੈਠ ਕੇ ਜਿਹੜੀਆਂ ਹੈਗੀਆਂ ਫਾਈਲਾਂ ਲਾਓਗੇ, ਫਿਰ ਤੁਹਾਨੂੰ ਡਿਸਕਸ਼ਨ ਹੋਏਗੀ ਉੱਥੇ, ਇਸ ਤਰ੍ਹਾਂ ਨਹੀਂ ਹੈਗਾ। ਇਹਨਾਂ ਨੇ ਪਹਿਲਾਂ ਵੀ ਕੀਤੀ ਹੈ, ਤੁਹਾਨੂੰ ਤੁਹਾਨੂੰ ਪਤਾ ਹੈ ਕਿ ਇਹਨਾਂ ਦੇ ਜੇਲ੍ਹ ਮੰਤਰੀ ਸਤਿੰਦਰ ਜੈਨ ਜਿਹੜੇ ਹੈਗੇ ਨੇ ਉਹ ਵੀ ਕੁਝ ਸਮਾਂ ਜਿਹੜਾ ਹੈਗਾ ਉਹ ਜੇਲ੍ਹ ਦੇ ਵਿੱਚੋਂ ਸਰਕਾਰ ਚਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਦੋਂ ਕਿ ਇਹਨਾਂ ਨੇ ਆਪਣਾ ਇੱਕ ਵੱਡਾ ਲੀਡਰ ਜਿਹੜਾ ਹੈਗਾ ਮਨੀਸ਼ ਸਿਸੋਦੀਆ ਜਿਹੜਾ ਹੈਗਾ ਉਹਦੀ ਚੌਥੇ ਦਿਨ ਹੀ ਜਿਹੜੀ ਹੈਗੀ ਆ ਉਸ ਨੂੰ ਉਹਦੇ ਕੋਲੋਂ ਰਿਜ਼ਾਈਨ ਵੀ ਲੈ ਲਿਆ ਸੀਗਾ ਔਰ ਉਸ ਨੂੰ ਉਸ ਦੀਆਂ ਸਾਰੀਆਂ ਮਿਨਿਸਟਰੀਜ਼ ਵੀ ਲੈ ਲਈਆਂ ਸੀਗੀਆਂ। ਇਸ ਦਾ ਮਤਲਬ ਇਹ ਹੈਗਾ ਕਿ ਕੇਜਰੀਵਾਲ ਦੇ ਬਾਰੇ ਚ ਜੋ ਪਿੱਛੇ ਕਿਹਾ ਗਿਆ ਸੀਗਾ ਕਿ ਇਸ ਨੇ ਕੋਈ ਵੀ ਚੰਗਾ ਬੰਦਾ ਜਿਹੜਾ ਹੈਗਾ ਜਾਂ ਐਡਮਿਨਿਸਟ੍ਰੇਸ਼ਨ ਜਾਂ ਪਾਰਟੀ ਦੀ ਜਿਹੜੀ ਜਿਹੜੀ ਕੋਈ ਲੀਡਰਸ਼ਿਪ ਹੁੰਦੀ ਆ ਉਹਨੂੰ ਕਿਸੇ ਵੀ ਤਰ੍ਹਾਂ ਕੁਝ ਵੀ ਖੁੱਲ੍ਹ ਨਹੀਂ ਦਿੱਤੀ ਹੋਈ, ਸਾਰਾ ਕੁਝ ਆਪਣੇ ਕੋਲ ਰੱਖਿਆ ਹੋਇਆ। ਔਰ ਅੱਜ ਕੇਜਰੀਵਾਲ ਨੂੰ ਹੁਣ ਬਾਰਾਂ ਤੇਰਾਂ ਸਾਲ ਦੀ ਜਿਹੜੀ ਹੈਗੀ ਹੈ ਉਹ ਗਿਆਰਾਂ ਸਾਲ ਦੀ ਰਾਦਰ ਐਡਮਿਨਿਸਟ੍ਰੇਸ਼ਨ ਤੋਂ ਬਾਅਦ ਯਾਦ ਆ ਰਿਹਾ ਕਿ ਅੱਜ ਹੈਲਥ ਹੈਲਥ ਮਿਨਿਸਟਰੀ ਦੇ ਵਿੱਚ ਉਸ ਨੂੰ ਠੀਕ ਚਲਾਉਣਾ ਹੈ, ਇਹ ਪਾਣੀ ਦਾ ਤੇ ਸੀਵਰੇਜ ਦਾ ਪ੍ਰਬੰਧ ਕਰਨਾ, ਇਹ ਉਹਨੂੰ ਅੰਦਰ ਬੈਠ ਕੇ ਯਾਦ ਆ ਰਿਹਾ, ਉਹਨੂੰ ਬਾਹਰ ਬੈਠੇ ਨੂੰ ਗੱਲਾਂ ਇਹ ਗੱਲਾਂ ਯਾਦ ਨਹੀਂ ਸੀਗੀਆਂ। ਇੱਥੋਂ ਇਹ ਸ਼ੋਅ ਹੁੰਦਾ। ਔਰ ਆਪਣਾ ਖੋਖਰ ਜੀ, ਮੈਨੂੰ ਇੱਕ ਹੋਰ ਬਹੁਤ ਸਪੈਸੀਫਿਕ ਗੱਲ ਯਾਦ ਹੈ, ਜਦੋਂ ਪਰਸੋਂ ਉਹਨਾਂ ਨੇ ਮਿਸਿਸ ਕੇਜਰੀਵਾਲ ਨੇ, ਮੈਮ ਸੁਨੀਤਾ ਕੇਜਰੀਵਾਲ ਨੇ ਜਦੋਂ ਇਹਨਾਂ ਦੇ ਫਰੇਮ ਵਿੱਚ ਬੈਠ ਕੇ, ਬਲਕਿ ਇਹੀ ਫਰੇਮ ਦਾ ਮਤਲਬ ਸੀਗਾ ਕਿ ਇਹਨਾਂ ਲਈ ਕੁਰਸੀ ਤੇ ਬੈਠ ਕੇ ਜਦੋਂ ਇਹ ਗੱਲ ਕਹੀ ਗਈ ਕਿ ਸਾਡੀਆਂ ਭੈਣਾਂ ਜਿਹੜੀਆਂ ਹੈਗੀਆਂ ਨੇ ਉਹ ਇਸ ਗੱਲ ਤੋਂ ਨਾ ਘਬਰਾਉਣ ਕਿ ਇੱਕ ਇੱਕ ਹਜ਼ਾਰ ਉਹਨਾਂ ਨੂੰ ਰੁਪਇਆ ਨਹੀਂ ਮਿਲੇਗਾ, ਇਹਦਾ ਮਤਲਬ ਇਹ ਹੈਗਾ ਕਿ ਜਿੰਨੀ ਮੁਫਤਖੋਰੀ ਨੂੰ ਹਵਾ ਆਮ ਆਦਮੀ ਪਾਰਟੀ ਨੇ ਦਿੱਤੀ ਹੈ, ਜਿੱਥੇ ਆਪਾਂ ਪੰਜਾਬ ਦੇ ਵੀ ਸਫਰ, ਪੰਜਾਬ ਦੇ ਲੋਕ ਅਜੇ ਤੱਕ ਉਸ ਗੱਲ ਨੂੰ ਸਮਝ ਨਹੀਂ ਰਹੇ, ਉਹ ਇਹਦਾ ਮਤਲਬ ਇਹ ਹੈਗਾ ਕਿ ਇਹ ਸਰਕਾਰ ਸਿਰਫ ਤੇ ਸਿਰਫ ਮੁਫਤਖੋਰੀ ਪ੍ਰਮੋਟ ਕਰਨ ਦੇ ਵਿੱਚ ਨੰਬਰ ਇੱਕ ਆ ਚੁੱਕੀ ਹੋਈ ਹੈ। ਜਿਹੜਾ ਕਿ ਮੈਡਮ ਕੇਜਰੀਵਾਲ ਦਾ ਉਸ ਦਿਨ ਇਹ ਗੱਲ ਕਹਿਣਾ, ਹੋਰ ਉਹਨਾਂ ਨੇ ਕੋਈ ਗੱਲ ਨਹੀਂ ਕਹੀ, ਉਹ ਤੁਹਾਡਾ ਬੇਟਾ, ਤੁਹਾਡਾ ਭਰਾ ਜਿਹੜਾ ਤੁਹਾਡਾ ਇੱਕ ਹਜ਼ਾਰ ਰੁਪਇਆ ਇੰਸ਼ੋਰ ਕਰੇਗਾ, ਜੇਲ੍ਹ ਦੇ ਵਿੱਚ ਬੈਠਾ ਹੋਇਆ, ਇਹ ਗੱਲ ਬਹੁਤ ਹੀ ਬੁਰੀ ਹੈ ਔਰ ਡੈਮੋਕ੍ਰੇਸੀ ਨਹੀਂ ਇਹ ਇਸ ਤਰ੍ਹਾਂ ਦੀ। ਮੇਰੇ ਕੋਲ ਵਰਡ ਨਹੀਂ ਹੈ ਕਿ ਇਸ ਇਹ ਵਰਡਸ ਜਿਹੜੇ ਹੈਗੇ ਨੇ ਇਹਨਾਂ ਨੂੰ ਕਿਵੇਂ ਡਿਸਕ੍ਰਾਈਬ ਕੀਤਾ ਜਾਵੇ, ਪਰ ਇਹ ਜਿਹੜੇ ਵਰਡਸ ਹੈਗੇ ਨੇ, ਮੈਂ ਪੰਜਾਬ ਵਿੱਚ ਜ਼ਰੂਰ ਇਹ ਗੱਲ ਕਹਾਂਗਾ ਕਿ ਪੰਜਾਬੀਆਂ ਨੂੰ ਇਸ ਗੱਲ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਤੁਹਾਨੂੰ ਬਿਜਲੀ ਪਾਣੀ ਫ੍ਰੀ ਕਰਕੇ ਹਜ਼ਾਰ ਰੁਪਏ ਦਾ ਝਾਂਸਾ ਦੇ ਕੇ ਤੁਹਾਡਾ ਸੱਤਿਆਨਾਸ਼ ਕਰ ਦੇਣਗੇ। ਔਰ ਅਜੇ ਤੱਕ ਵੀ ਪੰਜਾਬੀਆਂ ਨੂੰ ਵੋਟ ਪਾਉਣ ਲੱਗਿਆਂ ਸੋਚ ਲੈਣਾ ਚਾਹੀਦਾ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਨਾ ਪਾਓ, ਲੇਕਿਨ ਤੁਹਾਨੂੰ ਸੋਚਣਾ ਪਏਗਾ ਕਿ ਜਿਹੜੇ ਉਮੀਦਵਾਰ ਖੜੇ ਨੇ ਉਹਨਾਂ ਨੇ ਸਟੇਟ ਵਾਸਤੇ ਕੀ ਕੀਤਾ ਹੋਇਆ ਹੈ ਜਾਂ ਉਹ ਕੀ ਕਰਨਾ ਚਾਹੁੰਦੇ ਨੇ। ਜੇ ਆਪਾਂ ਮੁਫਤਖੋਰੀ ਨੂੰ ਨੰਬਰ ਇੱਕ ਰੱਖ ਲਿਆ ਤਾਂ ਆਪਾਂ ਅੱਜ ਵੀ ਗਏ, ਆਪਾਂ ਕੱਲ ਵੀ ਗਏ। ਜਿਹੜਾ ਪੰਜਾਬ ਥੋੜਾ ਬਹੁਤਾ ਅੱਜ ਮੈਂ ਕਹਿੰਦਾ ਕਿ ਬਚਿਆ ਹੋਇਆ, ਉਹ ਉਹ ਫਿਰ ਬਚਣ ਦੇ ਚਾਂਸਸ ਬਹੁਤ ਘੱਟ ਨੇ।
ਡਾਕਟਰ ਸਾਹਿਬ, ਨੈਤਿਕਤਾ ਇਸ ਗੱਲ ਦੀ ਮੰਗ ਕਰਦੀ ਹੈ ਕਿ ਜੇਕਰ ਕੋਈ ਸੀਐਮ ਗ੍ਰਿਫਤਾਰ ਕਰ ਲਿਆ ਤਾਂ ਉਦੋਂ ਬਾਅਦ ਜਿਹੜਾ ਵੀ ਕੋਈ ਸੀਨੀਅਰ ਲੱਗਦਾ ਹੈ ਜਾਂ ਪਾਰਟੀ ਜਿਹਨੂੰ ਚਾਹੁੰਦੀ ਹੈ ਜਾਂ ਕੈਬਨਿਟ ਆਪਣੀ ਮੀਟਿੰਗ ਕਰਕੇ ਫੈਸਲਾ ਕਰੇ, ਸੀਐਮ ਬਣਾ ਸਕਦੀ ਹੈ। ਇਹ ਤਾਂ ਫਿਰ ਸਾਰਾ ਕੁਝ ਉਲਟ ਕਰ ਰਹੇ ਨੇ। ਫਿਰ ਮੋਦੀ ਨੂੰ ਕਿਉਂ ਕਹਿ ਰਹੇ ਨੇ ਕਿ ਮੋਦੀ ਡਿਕਟੇਟਰ ਹੈ? ਆਪ ਵੀ ਤਾਂ ਉਹੀ ਕਰ ਰਹੇ ਨੇ।
ਨਹੀਂ, ਮੋਦੀ ਦੀ ਡਿਕਟੇਟਰਸ਼ਿਪ ਦਾ ਇਹਦੇ 'ਚ ਕੋਈ ਸਵਾਲ ਨਹੀਂ, ਇਹ ਤਾਂ ਸਵਾਲ ਡਿਫਰੈਂਟ ਸਵਾਲ ਹੈ ਨਾ, ਇਹ ਤਾਂ ਪਾਰਟੀ ਦਾ ਸਵਾਲ ਹੈ, ਇਹਦੇ 'ਚ ਅਜੇ ਤੱਕ ਮੋਦੀ ਦਾ ਕੋਈ ਸਵਾਲ ਨਹੀਂ ਹੈ। ਦੇਖੋ,
ਹਵਾ ਤਾਂ ਧਰਦੇ ਆ ਜੀ।
ਹਾਂ, ਉਹ ਚਲੋ ਇਹ ਇਹ ਕਹਿੰਦੇ ਇਹਨਾਂ ਇਹਨਾਂ ਨੇ ਜਿਵੇਂ ਕਹਿੰਦੇ ਆ ਕਿ ਪੋਲਿਟਿਕਸ ਕਰਨੀ ਹੈ, ਇਹਨਾਂ ਨੇ ਤਾਂ ਤੁਹਮਤਾਂ ਲਾਉਣੀਆਂ ਲਾਉਣੀਆਂ ਨੇ, ਲੇਕਿਨ ਇਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ। ਕੇਜਰੀਵਾਲ ਨੂੰ ਇਮੀਡੀਏਟਲੀ ਉਸ ਦਿਨ ਰਾਤ ਨੂੰ ਹੀ ਕਿਨੂੰ ਜਿਹੜਾ ਹੈਗਾ ਇੱਕੀ ਤਰੀਕ ਨੂੰ ਅਰੈਸਟ ਕੀਤਾ, ਉਸ ਦਿਨ ਰਾਤ ਨੂੰ ਹੀ ਉਸ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ ਸੀ। ਬਲਕਿ ਜਦੋਂ ਈਡੀ ਨੇ ਆਪਣੀ ਗੱਡੀ ਦੇ ਵਿੱਚ ਬਿਠਾ ਲਿਆ ਸੀ ਨਾ, ਉਦੋਂ ਉਹਨੂੰ ਰਿਜ਼ਾਈਨ ਕਰਕੇ ਹੀ ਉੱਥੇ ਜਾਣਾ ਚਾਹੀਦਾ ਸੀਗਾ। ਨੰਬਰ ਦੋ ਤੇ ਉੱਤੇ ਹੈਗਾ ਕਿ ਜਿਹੜੀਆਂ ਇਹ ਪਾਰਟੀਆਂ ਜਿਹੜੀਆਂ ਹੁਣ ਜੋ ਬਾਹਰ ਬੈਠੇ, ਆਪਾਂ ਤਾਂ ਵਰਡ ਕੋਈ ਹੋਰ ਯੂਜ਼ ਕਰਦੇ ਹੁੰਦੇ ਸੀ ਜਦੋਂ ਕਾਲਜ ਵਿੱਚ ਹੁੰਦੇ ਸੀਗੇ, ਕਿ ਆ ਜਿਹੜੇ ਫੀਲੇ ਜਿਹੜੇ ਹੈਗੇ ਨੇ ਪਿੱਛੋਂ ਹੌਲੀ ਹੌਲੀ ਕਰਕੇ ਬੋਲਦੇ ਆ, ਇਹਨਾਂ ਨੂੰ ਵੀ ਗੱਲ ਦੀ ਸਮਝ ਹੋਣੀ ਚਾਹੀਦੀ। ਫਿਰ ਆਪਾਂ ਇਹਨਾਂ ਨੂੰ ਲੀਡਰ ਨਹੀਂ ਕਹਿ ਸਕਦੇ। ਬੇਸਿਕਲੀ ਜਿਹੜੇ ਹੁਣ ਪਿੱਛੇ ਬੋਲ ਰਹੇ ਨੇ ਨਾ ਕਿ ਕੇਜਰੀਵਾਲ ਮੁੱਖ ਮੰਤਰੀ ਥਾ, ਕੇਜਰੀਵਾਲ ਕੇ ਮੁੱਖ ਮੰਤਰੀ ਹੈ, ਕੇਜਰੀਵਾਲ ਜਿਹੜਾ ਮੁੱਖ ਮੰਤਰੀ ਰਹੇਗਾ, ਇਹਨਾਂ ਨੂੰ ਥੋੜਾ ਜਿਹਾ ਗੱਲ ਜਿਹੜੀ ਹੈਗੀ ਉਹ ਸੋਚ ਕੇ, ਇਹ ਫਿਰ ਕਿਸੇ ਲੀਡਰ ਵਾਲੀ ਗੱਲ ਨਹੀਂ, ਤੁਸੀਂ ਕਿਸੇ ਮੋਟੀਵੇਟਡ ਹੋਰ ਢੰਗ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਹਾਂਜੀ ਅਸੀਂ ਪਾਰਟੀ ਦੇ ਵਿੱਚ ਡਿਸਕਸ਼ਨ ਕਰ ਰਹੇ ਹਾਂ ਜਾਂ ਆਪਾਂ ਨੂੰ ਇੱਕ ਅੱਧਾ ਦਿਨ ਲੱਗੇਗਾ ਕਿ ਪਾਰਟੀ ਜਿਹੜੀ ਹੈਗੀ ਆ ਉਸ ਨੂੰ ਕਿਵੇਂ ਡਿਸਾਈਡ ਕਰਦੀ ਹੈ। ਲੇਕਿਨ ਤੁਸੀਂ ਸਿਰਫ ਅੱਖਾਂ ਬੰਦ ਕਰਕੇ ਤੇ ਇੱਕੋ ਬੰਦੇ ਦੇ ਗੀਤ ਗਾਣੇ ਜਿਹੜੇ ਹੈਗੇ ਆ, ਇਹਦੇ ਨਾਲ ਸਟੇਟ ਜਾਂ ਦੇਸ਼ ਨਹੀਂ ਚੱਲ ਸਕਦਾ ਵਿੱਚ। Kejriwal should resign and rather.
Doctor ਸਾਹਿਬ, ਹਾਸੋਹੀਣੀ ਗੱਲ ਹੋਈ ਕਿ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਕੇਜਰੀਵਾਲ ਦੀ ਫੋਟੋ ਲਾ ਰੱਖੀ ਸੀ ਜੋ ਜੇਲ੍ਹ ਦੀਆਂ ਸੀਖਾਂ ਵਿੱਚ ਬੰਦ ਹੈ, ਤੇ ਜਦੋਂ ਫਿਰ ਸੋਸ਼ਲ ਮੀਡੀਆ ਵੱਲੋਂ ਦਬਾਅ ਪਿਆ, ਸਾਰੇ ਸੋਸ਼ਲ ਮੀਡੀਆ ਦੇ ਖਾਤੇ ਬੰਦ ਹੋਣ ਦੀ ਕਗਾਰ ਤੇ ਪਹੁੰਚੇ, ਸਾਰਿਆਂ ਨੇ ਇੱਕਦਮ ਫੋਟੋ ਹਟਾਤੀ ਤੇ ਫੋਟੋ ਲਾ ਕੇ ਲਿਖਿਆ ਸੀ ਕਿ ਪ੍ਰਧਾਨ ਮੰਤਰੀ ਜੋ ਨਰਿੰਦਰ ਮੋਦੀ ਨੇ ਕੇਜਰੀਵਾਲ ਤੋਂ ਡਰਦੇ ਨੇ। ਅੱਜ ਕਾਫੀ ਇਹਨਾਂ ਦਾ ਮਖੌਲ ਉੱਡਿਆ ਤੇ ਚਲੋ ਇੱਕ ਦਰਸ਼ਕਾਂ ਦੀ ਜਾਣਕਾਰੀ ਲਈ ਹੈ। ਨਾਲ ਇੱਕ ਇਹ ਸਵਾਲ ਹੈ ਕਿ ਜੋ ਅਰਵਿੰਦ ਕੇਜਰੀਵਾਲ ਹੈ, ਉਹਦੀ ਪਤਨੀ ਨੂੰ ਕਹਿੰਦੇ ਮੁੱਖ ਮੰਤਰੀ ਬਣਾਇਆ ਜਾ ਸਕਦਾ, ਪਰ ਤਿੰਨ ਚਾਰ ਮਹੀਨੇ ਪਹਿਲਾਂ ਰਾਇ ਲਈ ਸੀ, ਉਦੋਂ ਵਿਧਾਇਕਾਂ ਦੇ ਵਿੱਚ ਵਿਰੋਧ ਹੋ ਗਿਆ ਸੀ ਕਿ ਪਰਿਵਾਰਵਾਦ ਨੂੰ ਇਸ ਤਰ੍ਹਾਂ ਨਹੀਂ ਪ੍ਰਫੁੱਲਤ ਕਰਨਾ ਚਾਹੀਦਾ। ਕੀ ਲੱਗਦਾ ਕਿ ਅਰਵਿੰਦ ਕੇਜਰੀਵਾਲ ਦੀ ਪਤਨੀ ਨੂੰ ਵੀ ਸੀਐਮ ਬਣਾ ਸਕਦੇ ਆ ਇਹ ਝਾੜੂ ਵਾਲੇ?
ਦੇਖੋ, ਜੋ ਇਹਨਾਂ ਨੇ ਇੰਡੀਕੇਸ਼ਨਸ ਦਿੱਤੀਆਂ ਨੇ, ਇਹ ਤਾਂ ਇਹ ਇਹ ਗੱਲ ਤਾਂ ਕਹਿ ਰਹੇ ਆ, ਲੇਕਿਨ ਮੈਨੂੰ ਲੱਗਦਾ ਹੈ ਕਿ ਇਹ ਡੈਮੋਕ੍ਰੇਸੀ ਵਾਸਤੇ ਵੀ ਠੀਕ ਨਹੀਂ ਹੈ ਕਿ ਐਥੀਕਲੀ ਤਾਂ ਇਹ ਵੈਸੇ ਹੀ ਗਲਤ ਲੱਗ ਰਿਹਾ ਕਿ ਜਿਸ ਬੰਦੇ ਨੂੰ ਤੁਸੀਂ ਪੋਲੀਟੀਕਲੀ ਕਦੀ ਪਾਰਟੀ ਦੇ ਵਿੱਚ ਪਾਰਟੀ ਦਾ ਮੈਂਬਰ ਨਾ ਬਣਾਇਆ ਹੋਵੇ ਜਾਂ ਉਹਨੂੰ ਤੁਸੀਂ ਕਦੀ ਪਾਰਟੀ ਦੇ ਵਿੱਚ ਪਾਰਟੀ ਕਿਵੇਂ ਚੱਲਦੀ ਹੈ ਉਹਦੇ ਬਾਰੇ ਕਦੀ ਗੱਲ ਨਾ ਕਰਨ ਦਿੱਤੀ ਜਾਵੇ ਹੋਵੇ, ਤੇ ਫਿਰ ਤੁਸੀਂ ਉਸ ਨੂੰ ਜਿਹੜੀ ਹੈਗੀ ਹੈ ਉਹ ਕੁਰਸੀ ਦੇ ਉੱਤੇ ਸਿੱਧਾ ਚੀਫ ਮਿਨਿਸਟਰ ਦੀ ਕੁਰਸੀ ਤੇ ਬਿਠਾ ਦਿਓ। ਇਹ ਐਥੀਕਲੀ ਵੀ ਗਲਤ ਹੈ, ਇਹ ਐਡਮਿਨਿਸਟ੍ਰੇਟਿਵ ਵੀ ਗਲਤ ਹੈ, ਇਹ politically we rather in that sense democracy ਵਾਸਤੇ ਇਹ ਬਹੁਤ ਹਾਰਮਫੁਲ ਹੈ। ਪਿੱਛੇ ਕੁਝ ਐਗਜ਼ਾਮਪਲਸ ਹੈਗੇ ਨੇ, ਜਦੋਂ ਆਪਾਂ ਬਿਹਾਰ ਦੀ ਗੱਲ ਕਰਦੇ ਹਾਂ ਤਾਂ ਖੋਖਰ ਸਾਹਿਬ, ਬੜੀ ਸ਼ਰਮ ਵਾਲੀ ਗੱਲ ਹੈ ਕਿ ਜੇ ਡੈਮੋਕ੍ਰੇਸੀ ਜਿਹੜੀ ਹੈਗੀ ਆ ਉਹ ਇਸ ਤਰ੍ਹਾਂ ਦੇ ਪਰਿਵਾਰਵਾਦ ਤੋਂ ਤਾਂ ਇਹ ਕਿਤੇ ਜ਼ਿਆਦਾ ਉੱਪਰ ਹੈ ਵਿੱਚ ਜਿਹੜੀ ਹੈਗੀ ਹੈ। ਪਰਿਵਾਰਵਾਦ ਤਾਂ ਹੋਇਆ ਤੁਸੀਂ ਆਪਣੇ ਕਿਸੇ ਬੰਦੇ ਨੂੰ ਜਿਹੜਾ ਵਿੱਚ ਇਨਵੋਲਵ ਸੀ ਉਹ ਲਾ ਲਿਆ, ਇਹ ਤਾਂ ਇਹ ਤਾਂ ਇੱਕ ਬਿਲਕੁਲ ਹੀ ਫੈਮਿਲੀ ਜਿਹੜੀ ਹੈਗੀ ਆ ਵਨ ਟੂ ਵਨ ਕਿ ਤੁਸੀਂ ਟਰਾਂਸਮਿਟ ਕੀਤੀ ਜਾਏ, ਰਾਜੇ ਮਹਾਰਾਜੇ ਕਰਦੇ ਹੁੰਦੇ ਸੀਗੇ, ਤੇ ਉਹ ਉਸ ਹਿਸਾਬ ਨਾਲ ਇਹ ਇਹ ਗੱਲ ਤਾਂ ਡੈਮੋਕ੍ਰੈਟਿਕਲੀ ਤਾਂ ਬਿਲਕੁਲ ਗਲਤ ਹੈ। ਇਹ ਇਸ ਤਰ੍ਹਾਂ ਦਾ ਅਗਰ ਇਹ ਅਰੇਂਜਮੈਂਟ ਕਰਦੇ ਹੈ ਤੇ ਮੈਨੂੰ ਲੱਗਦਾ ਨਹੀਂ ਲੋਕ ਜਿਹੜੇ ਹੈਗੇ ਨੇ ਜਾਂ ਉਹਦੇ ਵਿੱਚ ਜਦੋਂ ਲੋਕ ਹੋਰ ਵੀ ਆਉਣਗੇ। ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਡੇ ਸਾਹਮਣੇ ਝਾਰਖੰਡ ਦੀ ਵੀ ਹੈਗੀ ਹੈ, ਜਦੋਂ ਹੇਮੰਤ ਸੋਰਨ ਨੂੰ ਉਹਨਾਂ ਨੇ ਕੀਤਾ ਤਾਂ ਉਹਨਾਂ ਦੀ ਗੱਲ ਵੀ ਉਹਨਾਂ ਦੀ ਵਾਈਫ ਤੇ ਆ ਰਹੀ ਸੀ ਵਿੱਚ, ਲੇਕਿਨ ਕਿਉਂਕਿ ਬਹੁਤ ਸਾਰੇ ਐਮ ਐਸ ਐਮ ਐਲ ਏ ਨੇ ਜਾਂ ਉਹਨਾਂ ਦੇ ਫੈਮਿਲੀ ਦੇ ਵਿੱਚ ਵੀ ਥੋੜਾ ਬਹੁਤਾ ਡਿਸਪਿਊਟ ਹੋਇਆ ਸੀਗਾ, ਉਦੋਂ ਵੀ ਜਿਹੜਾ ਰੌਲਾ ਪਿਆ ਸੀ। ਇੱਥੇ ਵੀ ਇਹ ਚਾਹੀਦਾ ਕਿ ਠੀਕ ਹੈ ਜੇ ਕੇਜਰੀਵਾਲ ਜਿਹੜਾ ਹੈਗਾ ਉਹ ਅੰਦਰ ਹੋ ਗਿਆ, ਲੇਕਿਨ ਜਿਹੜੇ ਇਲੈਕਟਡ ਮੈਂਬਰਸ ਹੈਗੇ ਨੇ ਉਹਨਾਂ ਦੇ ਵਿੱਚੋਂ ਕੋਈ ਨਾ ਕੋਈ ਬੰਦਾ ਜਿਹੜਾ ਚੁਣ ਕੇ ਉਸ ਕੁਰਸੀ ਤੇ ਜਾਣਾ ਚਾਹੀਦਾ, ਨਾ ਕਿ ਕੋਈ ਫੈਮਿਲੀ ਦਾ ਮੈਂਬਰ ਜਿਹੜਾ ਹੈਗਾ ਉਹ ਜਾਣਾ ਚਾਹੀਦਾ। ਇਹ this is a very very bad trend. ਵੈਸੇ ਤਾਂ ਆਮ ਆਦਮੀ ਪਾਰਟੀ ਦੇ ਖੋਖਰ ਸਾਹਿਬ, ਜਦੋਂ ਅਸੀਂ ਪੰਜਾਬ, ਮੈਂ ਫਿਰ ਉਹ ਰਿਪੀਟ ਕਰਦਾ ਵਾਂ ਕਿ ਦਿੱਲੀ ਦੇ ਹਾਲਾਤ ਪੰਜਾਬ ਦੀ ਜ਼ਬਾਨੀ ਜਦੋਂ ਅਸੀਂ ਦੇਖਦੇ ਹਾਂ ਤਾਂ ਮੈਂ ਇਹ ਗੱਲ ਕਹਾਂਗਾ ਕਿ ਜੋ ਦਿੱਲੀ ਦੇ ਵਿੱਚ ਹੋ ਰਿਹਾ ਹੈ ਉਹ ਬਿਲਕੁਲ ਠੀਕ ਹੋ ਰਿਹਾ ਹੈ। ਉਹ ਕਿੰਨਾ ਜਸਟੀਫਾਈਡ ਹੋਏਗਾ ਅੱਗੇ ਉਹ ਤਾਂ ਕੋਰਟ ਦੱਸ ਦੇਗੀ, ਲੇਕਿਨ ਜੋ ਇਹਨਾਂ ਨੇ ਗਲਤੀਆਂ ਕੀਤੀਆਂ ਹੋਈਆਂ ਨੇ ਉਸ ਤੋਂ ਇਹਨਾਂ ਨੂੰ ਮਾਫ ਨਹੀਂ ਕੀਤਾ ਜਾ ਸਕਦਾ। ਜੇ ਅਸੀਂ ਪੰਜਾਬ ਦੇ ਹਾਲਾਤ ਜਿਹੜੇ ਕਿ ਅਸੀਂ ਕੱਲੀ ਕੱਲੀ ਮੂਵਮੈਂਟ ਦੇਖੀ ਹੈ, ਜਦੋਂ ਦੀ ਮੂਵਮੈਂਟ ਦਾ ਮਤਲਬ ਹੈਗਾ ਜਦੋਂ ਦੀ ਇਹ ਸਰਕਾਰ ਜਿਹੜੀ ਹੈਗੀ ਆ ਉਹ ਬਣੀ ਹੈ ਮਾਰਚ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ, ਤਾਂ ਉੱਥੋਂ ਬਾਈ ਦੇ ਵਿੱਚ ਉਸ ਨੂੰ ਕੱਲੀ ਕੱਲੀ ਨੂੰ ਅਸੀਂ ਦੇਖਿਆ ਹੋਇਆ, ਔਰ ਜੋ ਇਹਨਾਂ ਨੇ ਕੀਤਾ ਇਹ ਕਿਸੇ ਵੀ ਢੰਗ ਦੇ ਨਾਲ democratically, politically and even administratively ਵੀ, ਮੈਂ ਤਾਂ ਤੁਹਾਡੇ ਮੀਡੀਆ ਦੇ ਰਾਹੀਂ ਇਹ ਗੱਲ ਕਹਾਂਗਾ ਕਿ ਇਕੱਲਾ ਕੇਜਰੀਵਾਲ ਨਹੀਂ, ਆਮ ਆਦਮੀ ਪਾਰਟੀ ਨੂੰ ਵੀ ਇਹ ਮੁਸ਼ਕਲਾਂ ਜਿਹੜੀਆਂ ਹੈਗੀਆਂ ਨੇ ਪੰਜਾਬ ਵਿੱਚ ਵੀ ਆ ਸਕਦੀਆਂ ਨੇ, ਇਹਨਾਂ ਨੂੰ ਤਿਆਰ ਰਹਿਣਾ ਪਊਗਾ ਇਸ ਗੱਲ ਵਾਸਤੇ।
ਡਾਕਟਰ ਸਾਹਿਬ, ਜਦੋਂ ਆਪਾਂ ਗੱਲ ਕਰ ਹੀ ਰਹੇ ਹਾਂ ਦਿੱਲੀ ਦੀ ਪੋਲਿਟਿਕਸ ਦੀ, ਦਿੱਲੀ ਵਾਲੇ ਸਾਰੇ ਮਾਹੌਲ ਦਾ ਪੰਜਾਬ ਦੀ ਪੋਲਿਟਿਕਸ ਤੇ ਅਸਰ ਕਿਵੇਂ ਵੇਖਦੇ ਹੋ?
ਦਿੱਲੀ, ਤੁਸੀਂ ਕੀ ਸਵਾਲ ਪੁੱਛਿਆ ਦਿੱਲੀ ਦੇ?
ਦਿੱਲੀ ਦੀ ਜਿਹੜੀ ਪੋਲਿਟਿਕਸ ਚੱਲ ਰਹੀ ਹੈ, ਉਹਦਾ ਪੰਜਾਬ ਦੇ ਵਿੱਚ ਚੋਣਾਂ ਨੇ, ਭਾਵੇਂ ਕਿ ਦੋ ਮਹੀਨੇ ਬਾਅਦ ਨੇ, ਕੀ ਲੱਗਦਾ ਕਿ ਇੱਥੇ ਅਸਰ ਪਏਗਾ, ਕੋਈ ਨੁਕਸਾਨ ਹੋਏਗਾ ਝਾੜੂ ਵਾਲਿਆਂ ਨੂੰ ਕੇਜਰੀਵਾਲ ਦੀ ਗ੍ਰਿਫਤਾਰੀ ਦਾ?
ਦੇਖੋ, ਉਹਦੇ ਚ ਜਿੱਥੇ ਤੱਕ ਦਿੱਲੀ ਦੇ ਹਾਲਾਤ ਜਦੋਂ ਹੁੰਦੇ ਨੇ, ਉਹ ਫਿਰ ਦੋ ਫਾਰਮ ਵਿੱਚ ਡਿਵਾਈਡ ਹੋ ਜਾਂਦੇ ਨੇ। ਇੱਕ ਤਾਂ ਆਪਾਂ ਸੈਂਟਰ ਗਵਰਨਮੈਂਟ ਦੀ ਗੱਲ ਕਰਨ ਲੱਗ ਜਾਂਦੇ ਹਾਂ, ਇੱਕ ਦਿੱਲੀ ਗਵਰਨਮੈਂਟ ਦੀ ਗੱਲ ਕਰਦੇ ਹਾਂ। ਤੁਹਾਡੇ ਹਿਸਾਬ ਨਾਲ ਜਿਹੜਾ ਹੈਗਾ, ਮੈਨੂੰ ਲੱਗਦਾ ਤੁਹਾਡਾ ਸਵਾਲ ਹੈ ਕਿ ਜਿਹੜੀ ਦਿੱਲੀ ਦੀ ਗਵਰਨਮੈਂਟ ਹੈਗੀ ਆ, ਕੇਜਰੀਵਾਲ ਦੀ ਗਵਰਨਮੈਂਟ ਆ, ਉਹਦਾ ਪੰਜਾਬ ਦੇ ਵਿੱਚ ਕੀ ਅਸਰ ਪਏਗਾ? ਉਹਦਾ ਅਸਰ,
ਸਿੱਧੀ ਉਹਦੀ ਗ੍ਰਿਫਤਾਰੀ ਦਾ ਅਸਰ ਕੀ ਪਏਗਾ?
ਹਾਂ, ਉਹਦਾ ਗ੍ਰਿਫਤਾਰੀ ਦੀ ਅਸਰ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਦੇਖੋ, ਜਿਹੜੇ ਰਾਈਟ ਥਿੰਕਿੰਗ ਲੋਕ ਜਿਹੜੇ ਹੈਗੇ ਨੇ, ਉਹ ਇਹ ਗੱਲ ਸੋਚਣ ਲੱਗ ਲੱਗ ਗਏ ਨੇ ਜਾਂ ਲੱਗ ਜਾਣਗੇ ਹੋਰ ਵੀ ਕਿ ਕੇਜਰੀਵਾਲ ਐਂਡ ਅਦਰਸ, ਉਹਨਾਂ ਦੇ ਜਿਹੜਾ ਐਡਮਿਨਿਸਟ੍ਰੇਟਿਵ ਤੇ ਪੋਲੀਟੀਕਲ ਸਕਿੱਲਸ ਹੈਗੇ ਨੇ, ਉਹਦੇ 'ਚ ਕੋਈ ਕਮੀ ਹੈਗੀ ਹੈ ਜਿਹੜੀ ਪੰਜਾਬ ਦੇ ਸਿਸਟਮ ਨੂੰ ਇਫੈਕਟ ਕਰੇਗੀ, ਪੰਜਾਬ ਦੀ ਜਿਹੜੀ ਪੋਲਿਟਿਕਸ ਹੈਗੀ ਆ ਉਸ ਨੂੰ ਇਫੈਕਟ ਕਰੇਗੀ। ਕਿਉਂਕਿ ਮੈਂ ਸਾਰੇ ਬੰਦਿਆਂ ਨੂੰ ਮਾੜੇ ਨਹੀਂ ਕਹਿੰਦਾ, ਕੁਝ ਬੰਦਿਆਂ ਨੂੰ ਤਾਂ ਮੈਂ ਹੁਣ ਤੁਹਾਨੂੰ ਇੱਕ ਵਰਡ ਯੂਜ਼ ਕਰ ਹੀ ਲਿਆ ਕਿ ਉਹ ਫੀਲਿਆਂ ਦੀ ਤਰ੍ਹਾਂ ਉਹਨਾਂ ਦੇ ਅੱਖਾਂ ਬੰਦ ਕੀਤੀ ਹੋਈ, ਉਹਨਾਂ ਬਾਰੇ ਤਾਂ ਤੁਸੀਂ ਕੁਝ ਨਹੀਂ ਕਹਿ ਸਕਦੇ। ਲੇਕਿਨ ਜਿਹੜੇ ਪੰਜਾਬ ਹਿਤੈਸ਼ੀ ਲੋਕ ਹੋਣਗੇ, ਉਹ ਇਸ ਗੱਲ ਨੂੰ ਜ਼ਰੂਰ ਸੋਚਣਗੇ ਕਿ ਉੱਥੇ ਜੋ ਕੁਝ ਹੋਇਆ ਉਹ ਕਿੰਨਾ ਗਲਤ ਤੇ ਕਿੰਨਾ ਠੀਕ ਹੋਇਆ, ਤੇ ਉਹਦਾ ਇਫੈਕਟ ਜਿਹੜਾ ਹੈਗਾ ਪੰਜਾਬ ਦੇ ਉੱਤੇ ਡੈਫੀਨਿਟਲੀ ਇਸ ਗੱਲ ਦੇ ਉੱਤੇ ਪਏਗਾ ਕਿ ਪੰਜਾਬ ਨੂੰ ਦੁਬਾਰਾ ਸੋਚਣਾ ਪਏਗਾ ਕਿ ਇਹ ਜਿਹੜੀ ਪਾਰਟੀ ਹੈਗੀ ਆ ਆਮ ਆਦਮੀ ਪਾਰਟੀ, ਜਿਹਦਾ ਸਾਰਾ ਹੀ ਕੰਟਰੋਲ ਜਿਹੜਾ ਹੈਗਾ ਉਹ ਦਿੱਲੀ 'ਚ ਹੈ, ਉਹ ਆਪਣੇ ਆਪ ਕੰਟਰੋਲ ਜਿਹੜਾ ਹੁਣ ਦੀ ਘੜੀ ਜੇਲ੍ਹ ਚਲਾ ਗਿਆ, ਕਿਤੇ ਇਹ ਨਾ ਹੋ ਕੇ ਪੰਜਾਬ ਦੇ ਲੋਕ ਵੀ ਜਿਹੜੇ ਹੈਗੇ ਉਹਨਾਂ ਨੂੰ ਸਾਰਿਆਂ ਨੂੰ ਜੇਲ੍ਹ 'ਚ ਜਾਣਾ ਪਵੇ। ਇਹ ਇਹ ਗੱਲ ਦਾ ਜ਼ਰੂਰ ਇਫੈਕਟ ਜਿਹੜਾ ਹੈਗਾ ਉਹ ਪੰਜਾਬ ਦੇ ਉੱਤੇ ਪਏਗਾ। ਔਰ ਤੁਸੀਂ ਇੱਕ ਹੋਰ ਬਹੁਤ ਵੱਡੀ ਗੱਲ ਤੁਸੀਂ ਖੋਖਰ ਸਾਹਿਬ ਦੇਖੋ ਕਿ ਰਾਘਵ ਚੱਢਾ ਜਿਹਨੇ ਪੰਜਾਬ ਦੇ ਵਿੱਚ ਕਿੰਨਾ ਕੁਝ ਹਰ ਗੱਲ ਦੇ ਵਿੱਚ ਬੋਲਦਾ ਸੀ, ਹਰ ਛੋਟੀ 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 ਗੱਲ ਦੇ ਵਿੱਚ ਬੋਲਦਾ ਸੀਗਾ, ਹੁਣ ਸ਼ਾਇਦ ਇੱਕ ਦਿਨ ਇੱਕ ਸਟੇਟਮੈਂਟ ਜਿਹੜੀ ਹੈਗੀ ਉਹ ਆਈ ਸੀ, ਉਸ ਤੋਂ ਬਾਅਦ ਉਸ ਦੀ ਕੋਈ ਸਟੇਟਮੈਂਟ ਨਹੀਂ ਹੈ ਪੰਜਾਬ ਜਿਹੜਾ ਹੈਗਾ। ਈਵਨ ਦਿੱਲੀ ਦੇ ਬਾਰੇ ਸਟੇਟਮੈਂਟ ਮੈਨੂੰ ਕੋਈ ਨਹੀਂ ਲੱਭ ਰਹੀ, ਔਰ ਜੇ ਕਿਤੇ ਹੋਏਗੀ ਤਾਂ ਲੁਕੀ ਛਿਪੀ ਬਹੁਤ ਹੀ ਲਿਮਟਿਡ। ਉਸ ਤੋਂ ਪਤਾ ਲੱਗ ਰਿਹਾ ਕਿ ਇਹ ਆਉਣ ਵਾਲੀਆਂ ਚੋਣਾਂ ਹੋਣ ਜਾਂ ਪੰਜਾਬ ਦੀ ਜੋ ਸਥਿਤੀ ਜਿਹੜੀ ਹੈਗੀ ਹੈ ਇਸ ਵਕਤ ਸਿਚੁਏਸ਼ਨ ਹੈ, ਉਸ ਦਾ ਦਿੱਲੀ ਵਾਲੀ ਇਹ ਜਿਹੜੇ ਹਾਲਾਤ ਹੋਏ ਆ, ਇਸ ਦਾ ਕਾਫੀ ਅਸਰ ਪੈਣ ਵਾਲਾ ਹੈ।
ਡਾਕਟਰ ਸਾਹਿਬ, ਰਾਘਵ ਚੱਢਾ ਬਾਰੇ ਤਾਂ ਈਡੀ ਦੀ ਅੱਖ ਕੇਜਰੀਵਾਲ ਤੋਂ ਰਾਘਵ ਚੱਢਾ ਤੇ ਸੀ, ਨੋਟਿਸ ਵੀ ਇਹਨੂੰ ਹੋਏ ਸੀ। ਹੋ ਸਕਦਾ ਉਸ ਗੱਲ ਤੋਂ ਡਰਦਾ ਮਾਰਾ ਇਹ ਵੀ ਪਤਾ ਲੱਗਿਆ ਕਿ ਅੰਦਰ ਖਾਤੇ ਵੱਡੇ ਫਿਲਮੀ ਕਲਾਕਾਰਾਂ ਰਾਹੀਂ ਕੋਈ ਸਮਝੌਤਾ ਅੰਦਰ ਖਾਤੇ ਹੋ ਗਿਆ ਤੇ ਉਹ ਵਿਦੇਸ਼ ਚਲੇ ਗਏ ਨੇ। ਨਵਾਂ ਨਵਾਂ ਵਿਆਹ ਕਰਾਇਆ ਤੇ ਉਹਨੂੰ ਵੀ ਲੱਗਦਾ ਸੀ ਕਿ ਕਿਤੇ ਵਿਆਹ ਵਾਲੀ ਜ਼ਿੰਦਗੀ ਐਵੇਂ ਨਾ ਲੰਘ ਜਾਵੇ ਜੇਲ੍ਹ ਵਿੱਚ ਹੀ। ਸੋ ਉਹ ਇੱਕ ਵੱਖਰੇ ਵੱਡੇ ਸਵਾਲ ਨੇ। ਨਾਲ ਇਹ ਵੀ ਇੱਕ ਸਵਾਲ ਬਣਦਾ ਇਹਨਾਂ ਦਿਨਾਂ 'ਚ ਕਿ ਭਾਵੇਂ ਦੋ ਮਹੀਨੇ ਬਾਅਦ ਚੋਣਾਂ ਹੋਣੀਆਂ ਨੇ ਪੰਜਾਬ ਦੇ ਵਿੱਚ, ਇਹਦਾ ਇੱਕ ਨੈਗੇਟਿਵ ਅਸਰ ਪਏਗਾ ਪੰਜਾਬ ਦੀ ਸਿਆਸਤ ਤੇ, ਜੋੜ ਤੋੜ ਦੀ ਰਾਜਨੀਤੀ ਬਹੁਤ ਚੱਲੇਗੀ। ਪਹਿਲਾਂ ਤੁਸੀਂ ਵੇਖਿਆ ਹੋਣਾ ਕਿ ਜੋ ਜਲੰਧਰ ਵਾਲਾ ਐਮਪੀ ਆ, ਉਹਦੇ ਬਾਰੇ ਚਰਚਾ ਚੱਲ ਪਈ ਸੀ ਕਿ ਬੀਜੇਪੀ 'ਚ ਜਾਏਗਾ। ਕਾਂਗਰਸ ਦਾ ਇੱਕ ਐਮਐਲਏ ਇਹਨਾਂ ਨੇ ਪਟਾਈ ਲਿਆ, ਇੱਕ ਹੋਰ ਜਿਹੜਾ ਅਕਾਲੀਆਂ ਦਾ ਐਮਐਲਏ ਉਹ ਭਗਵੰਤ ਮਾਨ ਨਾਲ ਮੀਟਿੰਗਾਂ ਕਰਦਾ ਫਿਰਦਾ। ਇਹ ਮੈਨੂੰ ਲੱਗਦਾ ਇਸ ਵਾਰੀ ਕਾਫੀ ਖਿਚੜੀ ਪੱਕੇਗੀ।
ਬਹੁਤ ਜ਼ਿਆਦਾ ਚਾਂਸ ਨੇ ਖੋਖਰ ਸਾਹਿਬ। ਜੋ ਆਪਣੇ ਗੁਆਂਢ ਦੇ ਵਿੱਚ ਜੋ ਉਸ ਦਿਨ ਹਿਮਾਚਲ ਦੇ ਵਿੱਚ ਹੋਇਆ, ਉਹ ਵੀ ਇੱਕ ਇੰਡੀਕੇਸ਼ਨ ਇਹ ਹੈਗੀ ਹੈ ਕਿ ਕਾਂਗਰਸ ਪਾਰਟੀ ਜਿਹੜੀ ਹੈਗੀ ਆ ਉਹ ਆਪਣੇ ਆਪ ਵਿੱਚ ਬਹੁਤ ਜ਼ਿਆਦਾ ਢਿੱਲੀ ਹੈ ਔਰ ਉਹਦਾ ਕੰਟਰੋਲ ਸ਼ਾਇਦ ਜਿਹੜਾ ਹੈਗਾ ਉਹ ਖਤਮ ਜਿਹਾ ਹੋਇਆ ਲੱਗਦਾ ਹੈ, ਕਿਉਂਕਿ ਸੈਂਟਰ ਲੀਡਰਸ਼ਿਪ ਜਿਹੜੀ ਹੈਗੀ ਆ ਉਹ ਬਹੁਤ ਹੀ ਜ਼ਿਆਦਾ ਸਟਰੋਂਗ ਨਹੀਂ। ਸਿਮਿਲਰਲੀ ਇੱਥੇ ਇਹ ਹੈਗਾ ਕਿ ਜਿਹੜੀ ਇੱਥੇ ਇਹਨਾਂ ਦੀ ਜਿਹੜੀ ਸੈਂਟਰਲ ਲੀਡਰਸ਼ਿਪ ਜਿਹੜੀ ਹੈਗੀ ਹੈ, ਉਹ ਜਦੋਂ ਆਮ ਆਦਮੀ ਪਾਰਟੀ ਦੀ ਉੱਪਰ ਵਾਲੀ ਜਿਹੜੀ ਉਹ ਉਹ ਜੇਲ੍ਹ 'ਚ ਹੋ ਗਈ ਹੈ ਤੇ ਥੱਲੇ ਕੋਈ ਬਹੁਤੇ ਸਿਆਣੇ ਹੈ ਨਹੀਂ। ਜਿਹੜਾ ਬਾਰ-ਬਾਰ ਰਿਪੀਟਡਲੀ ਮੀਡੀਆ ਵਿੱਚ ਵੀ ਆ ਰਿਹਾ ਕਿ ਜਿਹੜਾ ਦੋ ਨੰਬਰ ਵਾਲੀ ਲੀਡਰਸ਼ਿਪ ਹੁੰਦੀ ਹੈ ਉਹ ਤਾਂ ਐਗਜ਼ਿਸਟ ਹੀ ਨਹੀਂ ਕਰ ਰਹੀ। ਕੇਜਰੀਵਾਲ ਜਾਂ ਆਮ ਆਦਮੀ ਪਾਰਟੀ ਦੇ ਵਿੱਚ ਦੋ ਨੰਬਰ ਵਾਲੀ ਜਿਹੜੀ ਹੈਗੀ ਹੈ, ਜੇ ਭਗਵੰਤ ਮਾਨ ਜੀ ਕਹਿਣ ਨਾ ਕਿ ਉਹਨਾਂ ਦਾ ਕੋਈ ਇੰਡੀਆ ਲੈਵਲ ਤੇ ਜਾਂ ਈਵਨ ਉਹਨਾਂ ਦਾ ਸਟੇਟ ਲੈਵਲ ਤੇ ਵੀ ਬਹੁਤ ਜ਼ਿਆਦਾ ਲਿਮਟਿਡ ਖਾਤਾ ਹੈ ਔਰ ਇੰਡੀਆ ਲੈਵਲ ਤੇ ਤਾਂ ਉਹਨਾਂ ਦਾ ਕੁਝ ਹੈ ਹੀ ਨਹੀਂ ਕੁਝ ਵੀ। ਔਰ ਇਹ ਗੱਲ ਠੀਕ ਹੈਗੀ ਕਿ ਜਦੋਂ ਸੈਂਟਰਲ ਲੀਡਰਸ਼ਿਪ ਜਿਹਦੇ ਘਰ ਸਿਰ ਦੇ ਉੱਤੇ ਸਾਈਂ ਨਹੀਂ, ਫਿਰ ਉਹ ਕਹਿੰਦੇ ਸਾਨੂੰ ਕਾਹਦਾ ਡਰ ਹੈ। ਸੋ ਇਹ ਇਸ ਕਰਕੇ ਇਹ ਬਿਲਕੁਲ ਤੁਹਾਡੀ ਗੱਲ ਦੇ ਨਾਲ ਮੇਰੀ ਵੀ ਸਹਿਮਤੀ ਹੈ ਕਿ ਪੰਜਾਬ ਦੇ ਵਿੱਚ ਪੋਲੀਟੀਕਲੀ ਇਸ ਦਾ ਅਸਰ ਵੀ ਪਏਗਾ ਔਰ ਹੋਰ ਤਰ੍ਹਾਂ ਦੀ ਖਿਚੜੀ ਜਿਹੜੀ ਹੈਗੀ ਹੈ ਉਹ ਪੱਕ ਸਕਦੀ ਹੈ, ਤੇ ਜਿਹੜਾ ਉਸ ਨੂੰ ਹੜੱਪਣ ਨੂੰ ਬੈਠਾ ਉਹ ਬੜਾ ਤੇਜ਼ ਹੈ। ਇਹ ਇਹ ਹੋਰ ਗੱਲ ਮੈਟਰ ਕਰਦੀ ਹੈ ਕਿ ਜਿਹੜਾ ਉਸ ਨੂੰ ਹੜੱਪਣ ਨੂੰ ਬੈਠਾ ਉਹ ਬਹੁਤ ਤੇਜ਼ ਆ।
ਓਕੇ,
ਉਹ ਕਹਿੰਦਾ ਵੀ ਇੱਕ ਵਾਰੀ ਫੜ ਫੁੜ ਕੇ ਸਾਰੇ ਆਪਣੇ ਚ ਮਿਲਾ ਲਓ, ਫਿਰ ਦੇਖਾਂਗੇ ਬਾਅਦ ਚ ਕਿਹਨੂੰ ਕੀ ਦੇਣਾ ਕੀ ਨਹੀਂ। ਤੁਸੀਂ ਦੇਖਿਆ ਹੀ ਹੈ ਕਿ ਆ ਕਿੰਨੇ ਸਾਰੇ ਕਾਂਗਰਸ ਵਾਲੇ ਲੀਡਰ ਜਿਹੜੇ ਹੈਗੇ ਆ ਪਹਿਲਾਂ ਵਿੱਚ ਵੜੇ ਸੀਗੇ, ਫਿਰ ਇਹ ਵਾਪਸ ਭੱਜੇ ਆ ਵਿੱਚੋਂ ਆਪਣੇ। ਜਦੋਂ ਆਪਾਂ ਮੋਹਾਲੀ 'ਚ ਬੈਠੇ ਵੀ ਗੱਲ ਕਰਦੇ ਆ, ਉਹ ਤਿੰਨ ਚਾਰ ਮਿਨਿਸਟਰ ਸੀਗੇ ਜਿਹੜੇ ਭੱਜ ਕੇ ਉਧਰ ਵੜੇ ਤੇ ਫਿਰ ਵਾਪਸ ਆਏ, ਕਿਉਂਕਿ ਉਹ
ਤਾਂ ਹੋਰ ਹੈਰਾਨੀ ਦੀ ਗੱਲ ਹੈ, ਇੱਕ ਬੰਦਾ ਤਾਂ ਇਹ ਵੀ ਕਹਿ ਰਿਹਾ ਸੀ ਕਿ ਪ੍ਰਤਾਪ ਬਾਜਵਾ ਵੀ ਬੀਜੇਪੀ 'ਚ ਚੱਲ ਜੂਗਾ।
ਪਹਿਲਾਂ ਪਹਿਲਾਂ ਹੀ ਪਹਿਲਾਂ ਹੀ ਗੱਲ ਹੋਈ ਸੀ, ਉਹ ਕਹਿੰਦੇ ਜੇ ਭਰਾ ਜਾ ਸਕਦਾ ਤੇ ਸਾਨੂੰ ਕੀ ਮੁਸ਼ਕਲ ਹੈ ਵਿੱਚ। ਸੋ ਇਸ ਤਰ੍ਹਾਂ ਦੀਆਂ ਇਹ ਇਹ ਹੈਗਾ, ਕਿਉਂਕਿ ਉਹ ਜਿਹੜਾ ਦੂਸਰਾ ਸ਼ੇਰ ਹੈ ਨਾ ਉਹ ਬਹੁਤ ਤਗੜਾ ਹੈ।
ਹੂੰ
ਉਹ ਦੇਖੋ ਉਹ ਕਿੰਨਾ ਸੱਚਾ ਕਿੰਨਾ ਝੂਠਾ, ਇਹ ਡਿਸਕਸ਼ਨ ਤਾਂ ਸਾਡੀ ਦਾ ਪਾਰਟ ਨਹੀਂ ਹੈ, ਤੇ ਅਸੀਂ ਤਾਂ ਸਿਰਫ ਇਹ ਗੱਲ ਕਰ ਰਹੇ ਹਾਂ ਵੀ ਉਹ ਬਹੁਤ ਤੇਜ਼ ਹੈ, ਉਸਨੇ ਹਰ ਹਾਲਤ ਦੇ ਵਿੱਚ ਇਹਨਾਂ ਨੂੰ ਖਿੱਚਣ ਦੀ ਕੋਸ਼ਿਸ਼ ਕਰਨੀ ਹੈ। ਜੇ ਇਹਨਾਂ ਚੋਂ ਮਾੜੀ ਜਿਹੀ ਵੀ ਤਰੇੜ ਨਜ਼ਰ ਆਈ ਤਾਂ ਫਿਰ ਇਹ ਇਹ ਗਏ ਵਿੱਚੋਂ, ਔਰ ਜਿਹੜੇ ਕਿ ਇਹਨਾਂ ਦੇ ਵਿੱਚ ਵਿੱਚ ਹੁੰਦੀ ਲੱਗ ਰਿਹਾ।
ਉਹਨਾਂ ਦਾ ਉਹਨਾਂ ਦਾ ਦਿਲ ਉਸ ਸ਼ੇਰ ਦਾ ਸਹਿਣਸ਼ੀਲਤਾ ਤੇ ਦਿਲ ਵੀ ਵੱਡਾ ਹੈ, ਸਹਿਣਸ਼ੀਲਤਾ ਵੇਖੋ।
ਬਿਲਕੁਲ ਸਹਿਣਸ਼ੀਲਤਾ ਤੇ ਫਿਰ ਹੈਗੀ, ਜਿਹੜਾ ਜਿਹੜਾ ਸਟੇਟ ਦਾ ਪ੍ਰੈਜ਼ੀਡੈਂਟ ਹੈਗਾ ਉਹਨੂੰ ਖਿੱਚ ਕੇ ਦੂਜੇ ਪਾਸੇ ਲਿਜਾ ਸਕਦੇ ਨੇ, ਜਿਹੜਾ ਫਾਰਮਰ ਪ੍ਰੈਜ਼ੀਡੈਂਟ ਸੀਗਾ ਜਾਂ ਫਾਰਮਰ ਚੀਫ ਮਿਨਿਸਟਰ ਸੀਗਾ। ਤੇ ਇਹ ਥੱਲੇ ਵਾਲੇ ਤਾਂ ਫਿਰ ਆਪਾਂ ਕਹਿੰਦੇ ਆ ਵੀ ਅਜੇ ਤੱਕ ਛੋਟੇ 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 ਬੱਚੇ ਆ, ਇਹਨਾਂ ਨੂੰ ਛੇਤੀ ਇਹਨਾਂ ਨੂੰ ਖਿੱਚਣਾ ਤਾਂ ਬਹੁਤ ਜ਼ਿਆਦਾ ਸੌਖਾ ਕੰਮ ਹੈ ਜਿਹੜਾ ਹੈਗਾ ਅੱਜ ਦੀ ਡੇਟ ਦੇ ਜੋ ਹਾਲਾਤ ਨੇ। ਪਰ ਮੈਂ ਖੋਖਰ ਸਾਹਿਬ ਫਿਰ ਪੰਜਾਬੀ ਹੋਣ ਦੇ ਨਾਤੇ ਜਾਂ ਪੰਜਾਬ ਨਾਲ ਪਿਆਰ ਹੋਣ ਦੇ ਨਾਤੇ ਮੈਂ ਇਹ ਗੱਲ ਕਹਾਂਗਾ ਕਿ ਨਹੀਂ, ਪੰਜਾਬ ਦੀ ਸਿਚੁਏਸ਼ਨ ਹੁਣ ਦੀ ਘੜੀ ਠੀਕ ਨਹੀਂ ਹੈ। ਚਾਹੇ ਉਸ ਨੂੰ ਆਪਾਂ ਪੋਲੀਟੀਕਲੀ ਦੇਖ ਲਈਏ, ਚਾਹੇ ਉਸ ਨੂੰ ਅਸੀਂ ਐਡਮਿਨਿਸਟ੍ਰੇਟਿਵ ਦੇਖ ਲਈਏ, ਚਾਹੇ ਈਵਨ ਰਿਲੀਜੀਅਸ ਵੀ ਦੇਖ ਲਈਏ, ਤੇ ਸਾਨੂੰ ਮੇਰੇ ਵਰਗੇ ਬੰਦੇ ਜਿਹੜੇ ਰੋਜ਼ ਕੁਝ ਬੋਲਦੇ ਆ ਜਾਂ ਲਿਖਦੇ ਆ ਜਾਂ ਜਿਨ੍ਹਾਂ ਨੇ ਪੰਜਾਬ ਬਹੁਤ ਹੀ ਥੱਲੋਂ ਦੀ ਦੇਖਿਆ ਹੋਇਆ, ਕਿਉਂਕਿ ਆਪ ਪਿੰਡ 'ਚ ਰਿਹਾ, ਫਿਰ ਬਾਅਦ 'ਚ ਐਡਮਿਨਿਸਟ੍ਰੇਸ਼ਨ ਦੇ ਵਿੱਚ ਵੀ ਕੀਤੀ ਹੈ, ਨਹੀਂ ਹਾਲਾਤ ਜਿਹੜੇ ਹੈਗੇ ਪੰਜਾਬ ਵਾਸਤੇ ਵਧੀਆ ਨਹੀਂ, ਬਲਕਿ ਆਪਾਂ ਦੂਜੀਆਂ ਪਾਰਟੀਆਂ ਨੂੰ ਨਾ ਡਿਸ ਕਰਕੇ ਪੰਜਾਬੀਆਂ ਨੂੰ ਪੰਜਾਬ ਡਿਸਕਸ਼ਨ ਕਰ ਲੈਣੀ ਚਾਹੀਦੀ ਹੈ। ਪੰਜਾਬ ਦੇ ਜਿਹੜੇ ਸਿਆਣੇ ਲੋਕ ਹੈਗੇ ਨੇ ਉਹਨਾਂ ਨੂੰ ਪੰਜਾਬ ਦੇ ਬਾਰੇ ਡਿਸਕਸ਼ਨ ਕਰਨੀ ਚਾਹੀਦੀ ਹੈ। ਦੇਖੋ ਉਹ ਤਾਂ ਹੜੱਪਣ ਨੂੰ ਬੈਠੇ ਆ, ਮੈਂ ਇਸ ਗੱਲ ਤੋਂ ਕੋਈ ਮੁੱਕਰਦਾ ਨਹੀਂ ਹੈ, ਲੇਕਿਨ ਪੰਜਾਬੀਆਂ ਨੂੰ ਸੋਚਣਾ ਪਏਗਾ ਆਪਣੇ ਬਾਰੇ 'ਚ। ਇਹ ਜਿਹੜੀਆਂ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਲੀਡਰਸ ਹੈਗੇ ਨੇ, ਕਿ ਕਿਸੇ ਵੀ ਪਾਰਟੀ ਦੇ ਵਿੱਚ ਬੈਠੇ ਰਹਿਣ, ਲੇਕਿਨ ਇਹਨਾਂ ਨੂੰ ਦੁਬਾਰਾ ਸੋਚਣਾ ਪਏਗਾ ਕਿ ਅਸੀਂ ਪੰਜਾਬ ਦੇ ਵਿੱਚ ਕੀ ਕਰ ਰਹੇ ਹਾਂ ਤੇ ਕੀ ਵਾਪਰ ਰਿਹਾ। ਦੋ ਦੋ ਚੀਜ਼ਾਂ ਨੇ, ਇੱਕ ਵਾਪਰ ਵੀ ਰਿਹਾ ਨਾ ਵਿੱਚ, ਇਕੱਲਾ ਜਿਹੜਾ ਹੈਗਾ ਉਹ ਸਿਰਫ ਇਹ ਕਰ ਰਹੇ ਨਹੀਂ, ਥੱਲੇ ਵਾਪਰਨ ਲੱਗ ਗਿਆ। ਉਹ ਜਿਹੜਾ ਵਾਪਰ ਰਿਹਾ ਵਿੱਚ ਉਹ ਬਹੁਤ ਇੰਪੋਰਟੈਂਟ ਪਾਰਟ ਹੈ। ਉਹਦੇ 'ਚ ਮੇਰੇ ਖਿਆਲ ਪੰਜਾਬੀਆਂ ਨੂੰ ਜ਼ਿਆਦਾ ਸੋਚਣ ਦੀ ਜ਼ਰੂਰਤ ਹੈਗੀ ਹੈ, ਕਿਉਂਕਿ ਦੇਖੋ ਜਿਹੜਾ ਮੈਂ ਓਪਨਲੀ ਤੁਹਾਨੂੰ ਇਹ ਗੱਲ ਕਹਿ ਦੇਵਾਂ ਖੋਖਰ ਸਾਹਿਬ ਕਿ ਜਦੋਂ ਦਾ ਮੇਰਾ ਜਨਮ ਹੋਇਆ, ਮੈਂ ਮੇਰੀ ਵੀ ਉਮਰ ਜਿਹੜੀ ਬਾਹਠ ਸਾਲ ਹੋ ਗਈ ਹੈ, ਤੇ ਜਦੋਂ ਦੀ ਅਸੀਂ ਥੋੜ੍ਹੀ ਬਹੁਤੀ ਵੀ ਹੋਸ਼ ਸੰਭਲੀ ਹੈ, ਉਦੋਂ ਦੀ ਮੈਂ ਇਹ ਗੱਲ ਕਹਾਂ ਕਿ ਜਿੰਨੀਆਂ ਵੀ ਸਿਆਸੀ ਪਾਰਟੀਆਂ ਸੈਂਟਰ 'ਚ ਰਹੀਆਂ ਨੇ, ਸੈਂਟਰ ਨੇ ਪੰਜਾਬ ਦੇ ਨਾਲ ਕਦੀ ਵੀ ਜਿਹੜਾ ਹੈਗਾ ਉਹ ਨਿਆਂ ਨਹੀਂ ਕੀਤਾ, ਬਲਕਿ ਪੰਜਾਬ ਨੂੰ ਇੱਕ ਵੱਖਰੀ ਜਿਹੀ ਨਜ਼ਰ ਦੇ ਨਾਲ ਉਹ ਦੇਖਦੇ ਰਹੇ ਹੈ, ਜਿਹਦੇ 'ਚ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਲੀਡਰਾਂ ਨੇ ਇਹ ਗੱਲ ਅਜੇ ਤੱਕ ਵੀ ਨਹੀਂ ਸਮਝੀ ਤੇ ਅੱਜ ਵੀ ਨਹੀਂ ਸਮਝਣ ਦੀ ਕੋਸ਼ਿਸ਼ ਕਰ ਰਹੇ, ਅੱਜ ਵੀ ਨਹੀਂ ਕਰ ਰਹੇ। ਜੇ ਤੁਹਾਨੂੰ ਯਾਦ ਹੋਵੇ ਤਾਂ ਆਪਾਂ ਸ਼ੁਰੂ ਸ਼ੁਰੂ ਦੇ ਵਿੱਚ, ਹੁਣ ਤਾਂ ਚਲੋ ਕਿਉਂਕਿ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਗਲਤੀਆਂ ਬਹੁਤ ਕਰ ਲਈਆਂ, ਲੇਕਿਨ ਸ਼ੁਰੂ 'ਚ ਮੈਂ ਇਹ ਗੱਲ ਕਹਿੰਦਾ ਸੀ ਕਿ ਭਗਵੰਤ ਮਾਨ ਜੇ ਤੂੰ ਪੰਜਾਬ ਦਾ ਹੋ ਜਾਵੇ ਤਾਂ ਅਸੀਂ ਤੇਰੇ ਤੇਰੇ ਹੱਕ 'ਚ ਬੋਲਾਂਗੇ, ਕਿਉਂਕਿ ਦੂਜੀਆਂ ਪਾਰਟੀਆਂ ਵੀ, ਜਿਵੇਂ ਆਪਾਂ ਮੈਂ ਇੱਕ ਦਿਨ ਆਰਟੀਕਲ ਲਿਖਿਆ ਹੋਇਆ ਸੀਗਾ ਕਿ ਜੇ ਦੂਜੀਆਂ ਪਾਰਟੀਆਂ ਕਿਸੇ ਘੜੇ ਦਾ ਢੱਕਣ ਹੁੰਦੀਆਂ ਤਾਂ ਫਿਰ ਪੰਜਾਬ ਨੂੰ ਆਹ ਦਿਨ ਨਾ ਦੇਖਣੇ ਪੈਂਦੇ। ਸੋ ਆਮ ਆਦਮੀ ਪਾਰਟੀ ਨੂੰ ਵੀ ਸੋਚਣਾ ਪਏਗਾ, ਬਲਕਿ ਲੋਕਾਂ ਨੂੰ ਵੀ ਸੋਚਣਾ ਪਏਗਾ।
ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਡਾਕਟਰ ਦਲੇਰ ਸਿੰਘ ਮਲਤਾਨੀ, ਜੋ ਸਾਬਕਾ ਸਿਵਲ ਸਰਜਨ ਨੇ। ਰੋਜ਼ਾਨਾ ਲੋਕਾਂ ਨਾਲ ਸਿੱਧਾ ਵਾਹ ਇਹਨਾਂ ਦਾ ਪੈਂਦਾ ਤੇ ਹੁਣ ਵੀ ਸਮਾਜ ਸੇਵਾ ਕਰਦੇ ਨੇ। ਸੋ ਤਲਖ ਟਿੱਪਣੀਆਂ ਇਹਨਾਂ ਨੇ ਕੀਤੀਆਂ ਨੇ। ਵੇਖਦੇ ਹਾਂ ਪੰਜਾਬੀ ਕੀ ਸੋਚਣਗੇ ਇਹਨਾਂ ਚੋਣਾਂ ਵਿੱਚ। ਧੰਨਵਾਦ ਡਾਕਟਰ ਸਾਹਿਬ, ਸ਼ੁਕਰੀਆ।